ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਨਵੇਂ ਬਲੌਗ ਦੇ ਵਿੱਚ। ਤੇ ਮਿੱਤਰੋ, ਅੱਜ ਆਪਾਂ ਨੇ ਇੱਕ ਹੋਰ ਰੋਟਾਵੇਟਰ ਸੇਲ ਕਰਿਆ ਜੀ ਗੁਰਬਾਜ ਵਾਲਿਆਂ ਦਾ 7 ਫੁੱਟਾ। ਪਰਸੋਂ ਆਪਾਂ 8 ਫੁੱਟਾ ਦਿੱਤਾ ਸੀ, ਅੱਜ ਆਪਾਂ ਦੇ ਰਹੇ ਹਾਂ 7 ਫੁੱਟਾ। ਇਹ ਵੀ ਬਾਈ ਸਾਡੇ ਲੋਕਲ ਹੀ ਚੱਲਿਆ ਬਰਾਮਪੁਰ ਬੇਟ ਵੱਲ, ਠੀਕ ਹੈ ਜੀ। ਤੇ ਆ ਦੇਖੋ ਆਪਣਾ 7 ਫੁੱਟ ਵਾਲਾ ਮਾਡਲ। ਲੋ ਜੀ,
ਵੀਰੇ।
ਲੋ ਭਾਈ, ਮੱਥਾ ਲੱਗਿਆ ਟੇਕਣ।
ਮਹਾਰਾਜ ਸੱਚਾ ਪਾਤਸ਼ਾਹ।
ਕਰ ਦੋ ਵੀਰੇ ਸ਼ਗਨ।
ਉਹ ਨਹੀਂ ਹੁੰਦਾ ਦੁਕਾਨਦਾਰ ਬੰਦਾ।
ਲੋ ਜੀ, ਪ੍ਰਿਥੀ ਪਹੁੰਚਿਆ। ਹੋ ਪ੍ਰਿਥੀ ਬਾਈ?
ਠੀਕ ਹੈ ਬਾਈ।
ਠੀਕ ਆ, ਲੱਡੂ ਖਾ ਲਾ, ਬਾਅਦ ਚ ਕਰਦੇ ਗੱਲ। ਲੱਡੂ ਵਿਚਾਲੇ ਰਹਿ ਗਿਆ ਤਾਂ ਬਾਈ। ਬਾਈ ਟਰੈਕਟਰ ਦੇਖੋ ਬਾਈ ਇਹਨਾਂ ਦਾ ਕਿੰਨਾ ਸਾਫ਼ ਹੈ, ਫਾਰਮ ਟਰੈਕ 45। ਇਹ ਬਾਈ ਉੱਚਾ ਹੀ ਮਾਡਲ ਹੈ, 11 10 11 ਮਾਡਲ ਹੈ। ਬਾਈ ਕਿਹੜਾ ਮਾਡਲ ਹੈ ਟਰੈਕਟਰ ਇਹ? 11 ਮਾਡਲ ਆ ਬਾਈ ਟਰੈਕਟਰ। ਕੰਡੀਸ਼ਨ ਦੇਖੋ ਟਰੈਕਟਰ ਦੀ, 22 23 ਮਾਡਲ ਵਾਲੀ। ਇਹ ਹੁੰਦਾ ਸਾਂਭ ਦਾ ਮੁੱਲ, ਠੀਕ ਹੈ ਜੀ। ਕਈ ਵਾਰ ਕਹਿੰਦੇ ਨੇ ਮਾਡਲ ਪੁਰਾਣਾ ਹੋ ਗਿਆ, ਕੰਡੀਸ਼ਨ ਉਨੀ ਹੋ ਰਹਿੰਦੀ ਟਰੈਕਟਰ ਦੀ, ਠੀਕ ਹੈ ਜੀ। ਦੇਖੋ ਕਿੰਨਾ ਸਾਂਭਿਆ ਵਾ ਟਰੈਕਟਰ, ਠੀਕ ਹੈ ਜੀ।
ਮੁਬਾਰਕਾਂ ਬਾਈ ਤੈਨੂੰ ਬਹੁਤ ਬਹੁਤ, ਮਹਾਰਾਜ ਕਿਰਪਾ ਕਰੇ ਤੁਹਾਨੂੰ ਮਹੀਨੇ ਤੱਕ ਤੁਹਾਨੂੰ ਟਰੈਕਟਰ ਦੇ ਦੇਣ ਤੋਂ ਫਾਰਮ ਨਵਾਂ। ਠੀਕ ਹੈ। ਆ ਤੁਹਾਨੂੰ ਸਪੈਸ਼ਲ ਡਿਸਕਾਊਂਟ ਦੇਣਾ ਨਾਲ। ਠੀਕ ਹੈ ਜੀ, ਚਲੋ ਠੀਕ ਹੈ ਜੀ।
ਠੀਕ ਹੈ।
ਠੀਕ ਹੈ ਬਾਈ, ਬਹੁਤ ਬਹੁਤ ਮੁਬਾਰਕਾਂ ਮਹਾਰਾਜ ਕਰੇ।
ਚਲੋ ਬਾਈ, ਸ਼ਾਰਟ ਸ਼ੂਟ ਸਾਰਾ ਕੁਝ ਕੱਸਤਾ ਇਹਦਾ, ਓਕੇ ਕਰਤਾ ਐਨ, ਠੀਕ ਹੈ ਜੀ। ਤੇ ਇਹਨੂੰ 7 ਫੁੱਟੇ ਨੂੰ ਆਪਣੇ ਦੋ ਆਉਂਦੇ ਆ ਬਾਈ, ਦੋ ਸਪਰਿੰਗ ਆਉਂਦੇ ਨੇ, ਠੀਕ ਹੈ। ਡਬਲ ਸਾਈਡ ਡਿਸਕ ਆਉਂਦੀ ਹੈ ਨਾ। ਚਲੋ ਜੀ ਬਾਈ, ਅੱਜ ਆਪਣਾ ਇਹ ਜਿਹੜਾ ਚੱਲਿਆ 7 ਫੁੱਟਾ ਚੱਲਿਆ ਬਰਾਮਪੁਰ ਬੇਟ ਦੇ ਕੋਲ, ਬੇਲੇ ਦੇ ਜਮੇ ਕੋਲੇ ਪੈਂਦਾ ਇਹ ਛੋਟਾ ਜਿਹਾ ਕਸਬਾ, ਠੀਕ ਹੈ ਜੀ। ਮੁਬਾਰਕਾਂ ਸਾਡੇ ਵੱਲੋਂ ਬਾਈ ਉਹਨਾਂ ਨੂੰ ਬਹੁਤ ਬਹੁਤ। ਹੋਰ ਵੀ ਕਿਸੇ ਨੇ ਵੀ ਗੁਰਬਾਜ ਦਾ ਪ੍ਰੋਡਕਟ ਲੈਣਾ ਹੈ। ਲਓ ਜੀ ਬਾਈ, ਲੈ ਕੰਨ ਵੀ ਵੀਰੇ, ਆਪਣੇ ਕੋਲ ਅੱਜ ਦੋ ਟਰੈਕਟਰ ਆ 475।
ਹਾਂਜੀ ਵੀਰ।
ਦੋਨੇ ਟਰੈਕਟਰ ਆਪਾਂ ਨੇ ਵੇਚਣੇ ਆ, ਠੀਕ ਆ। ਰੇਟ ਵੀ ਦੋਨਾਂ ਦਾ ਜਾਇਜ਼ ਹੀ ਆ ਬਾਈ। ਕਿਸੇ ਨੇ ਲੈਣੇ ਹੋਣ, ਰੁਪਈਏ ਘੱਟ ਲਾਉਣੇ ਹੋਣ ਤਾਂ ਟਰੈਕਟਰ ਵਧੀਆ ਬਾਈ, ਤਾਂ ਦੇਖ ਲਿਓ।
ਹੈ ਵੀ ਇੱਕੋ ਜਿਹੇ ਦੋਹੇ।
ਹਾਂ, ਬਰਾਬਰ ਜੀ ਟਰੈਕਟਰ ਆ। ਤਾਂ ਇਹ ਬਾਈ 475 ਦਿਖਾ ਦੇ।
ਹੂੰ।
ਟਰੈਕਟਰ ਧੋਤੇ ਧੂਤੇ ਵੀ ਨਹੀਂ ਹੈਗੇ ਬਾਈ, ਜਿੱਕਣ ਆਏ ਵੇ ਜੱਟ ਦੇ ਘਰ ਤੇ ਉਦਾਂ ਹੀ ਆ ਟਰੈਕਟਰ, ਠੀਕ ਆ। ਇਹ ਹੈਗਾ 96 ਮਾਡਲ, 96 ਪਤਾ 97। ਮੂਹਰਲੇ ਟਾਇਰ ਅੱਧੇ ਗਾ, ਪਿਛਲੇ ਟਾਇਰ ਵੀ ਹੈਗੇ 40 ਕੁ ਪੈਸੇ, ਠੀਕ ਹੈ। ਦਿਖਾ ਦੇ ਕੰਡੀਸ਼ਨ ਦਿਖਾ ਟਰੈਕਟਰ ਦੀ।
ਹਾਂਜੀ।
ਤੇ ਇਹਦੇ ਬਾਈ, ਇਹਦੇ ਪਿਛਲੇ ਮਗਰਾੜ ਚੇਂਜ ਹੋਏ ਹੋਏ ਆ ਟਰੈਕਟਰ ਦੇ, ਠੀਕ ਹੈ ਜੀ।
ਤਾਂ ਹੀ ਚਿੱਟੇ ਜਿਹੇ।
ਹਾਂ, 96 ਮਾਡਲ ਹੈ ਇਹ ਟਰੈਕਟਰ, ਉਹ ਠੀਕ ਆ।
ਓਕੇ।
ਇਹਦਾ ਥੋੜਾ ਜਿਹਾ ਨਾ ਇਹਦਾ ਕੰਮ ਹੋਣੇ ਵਾਲਾ ਬਾਈ, ਗੇਅਰ ਆ ਉੱਪਰ ਵਾਲੇ ਦਾ ਕਾਪੇ ਜਿਹਦਾ।
ਹੂੰ।
ਕਰੋ ਜੀ, ਕਲੱਚ ਦੱਬ ਕੇ ਸਟਾਰਟ ਕਰਿਆ ਬਾਈ।
ਤੇ ਕਰ ਦੋ ਬੰਦ।
ਹਨ ਵੀ ਇਹਦਾ ਵੀਰੇ ਜਮਾ ਜਾਇਜ਼ ਜਿਹਾ ਮੁੱਲ ਮੰਗਣਾ ਆਪਾਂ ਨੇ।
ਹਾਂਜੀ, ਦੱਸੋ।
ਇਹਦਾ ਮੁੱਲ ਹੈਗਾ ਸਿਰਫ 1,10,000 ਰੁਪਏ।
ਓਕੇ।
ਠੀਕ ਆ। ਬਾਕੀ ਟਰੈਕਟਰ ਦਾ ਬਾਈ ਦੇ ਲਾ, ਆਹ ਪਾਣੀ ਪੂਣੀ ਵੱਜਣ ਵਾਲਾ, ਥੋੜਾ ਧੂਏ ਵਾਲਾ ਟਰੈਕਟਰ, ਉਦਾਂ ਟਰੈਕਟਰ ਵਧੀਆ।
ਹਾਂ।
ਥੋੜਾ ਬਹੁਤਾ ਲੱਗੂਗਾ ਇਹਦਾ ਲਿਫਟ ਟਾਪੇ ਜਿਹਦਾ ਉੱਪਰਲਾ ਕੰਮ ਹੋਊਗਾ, ਮੰਨ ਕੇ ਚੱਲ 1500 2000 ਰੁਪਏ ਲੱਗ ਸਕਦਾ।
ਓਕੇ ਜੀ, ਓਕੇ।
ਕਿਉਂਕਿ ਬਾਈ ਸਾਡੇ ਕੋਲ ਟਰੈਕਟਰ ਹੁਣ ਕਾਫੀ ਹੋ ਗਏ, ਟਾਈਮ ਹੈ ਨਹੀਂ ਇੰਨਾ ਠੀਕ ਠੂਕ ਕਰਾਉਣ ਦਾ। ਠੀਕ ਆ। ਉੱਦਾਂ ਟਰੈਕਟਰ ਚੱਲਦਾ ਐ ਨਹੀਂ, ਗੇਅਰ 'ਚ ਕੋਈ ਦਿੱਕਤ ਨਹੀਂ ਹੈਗੀ। ਕਈ ਵਾਰ ਗੇਅਰ ਫਸ ਜਾਂਦਾ ਵਾ, ਇੰਨੀ ਕੁ ਪ੍ਰੋਬਲਮ। ਆ ਖੜਾ ਆਪਣੇ ਕੋਲ 98 ਮਾਡਲ।
98 ਮਾਡਲ।
ਹਾਂ, ਇਹ ਵੀ ਟਰੈਕਟਰ ਵਧੀਆ ਬਾਈ, ਇਹ ਵੀ ਦਿਖਾ ਦੇ। ਇਹ ਵੀ ਟਰੈਕਟਰ ਥੋੜਾ ਧੂਣੇ ਵਾਲਾ ਹੀ ਹੋਇਆ ਵਾ। ਠੀਕ ਹੈ ਜੀ। ਇੰਜਨ ਗੇਅਰ ਦਾ ਇਹ ਵੀ ਵਧੀਆ, ਚੰਗੀ ਤਰ੍ਹਾਂ ਦਿਖਾ ਦੇ ਆ।
200।
ਠੀਕ ਹੈ ਬਾਈ।
ਹਾਂਜੀ।
ਇਹ 98 ਮਾਡਲ ਹੈ। ਇਹਦੇ ਟਾਇਰ ਤਕਰੀਬਨ ਬਾਈ ਹੈਗੇ ਆ 25 ਕੁ ਪੈਸੇ, 20 25 ਕੁ ਪੈਸੇ ਟਾਇਰ ਆ। ਇਹਦਾ ਮੁੱਲ ਹੈਗਾ 1,35,000 ਰੁਪਏ।
1.35।
ਹਾਂ,
ਪਿੱਛੇ ਦਿਖਾ ਦਈਏ।
ਦੋਨੇ 400, ਦੋਨੇ ਦਿਖਾ ਦੇ ਵੀਰੇ। ਦੋਨੇ ਟਰੈਕਟਰ 475 ਹੈ। ਕੰਡੀਸ਼ਨ ਤੁਹਾਡੇ ਸਾਹਮਣੇ ਆ ਦੋਨਾਂ ਦੀ। ਕਿਸੇ ਨੇ ਘੱਟ ਪੈਸੇ ਲਾਉਣੇ ਆ ਬਾਈ, ਆ ਕੇ ਦੇਖ ਲਿਓ। ਰੋਪੜ ਇੰਡੋ ਫਾਰਮ ਏਜੰਸੀ ਦੇ ਵਿੱਚ ਖੜੇ ਆ ਬਾਈ ਟਰੈਕਟਰ। ਠੀਕ ਹੈ ਜੀ। ਬਾਕੀ ਰੋਟਾਵੇਟਰ ਆਪਣੇ ਕੋਲ ਬਾਈ ਹੋਰ ਆ ਜਾਣੇ ਆ। ਠੀਕ ਆ। ਤੇ ਹੁਣ ਆਪਾਂ ਹੋਰ ਵੀ ਜਿਵੇਂ ਆਪਾਂ 9 ਫੁੱਟਾ ਵੀ ਆਪਾਂ ਨੇ ਮੰਗਾ ਲੈਣਾ, ਮੈਨੂੰ 9 ਫੁੱਟੇ ਦੇ ਵੀ ਕਈ ਵੀਰਾਂ ਦੇ ਫੋਨ ਆਏ ਆ। ਠੀਕ ਆ। ਤੇ ਬਾਕੀ ਇੱਕ ਦੋ ਆਪਾਂ ਨੇ ਹੋਰ ਦੇ ਦੇਣੇ ਇੱਕ ਦੋ ਦਿਨ ਦੇ ਵਿੱਚ ਵਿੱਚ ਬਾਈ। ਬਾਕੀ ਜਿੱਦਾਂ ਜਿੱਦਾਂ ਆਪਾਂ ਨੂੰ ਵੀ ਰਿਸਪੌਂਸ ਮਿਲੂਗਾ ਕਿਸੇ ਦਾ ਹਨਾ, ਉਹ ਹਿਸਾਬ ਦੇ ਨਾਲ ਆਪਾਂ ਨੇ ਮੰਗਾਈ ਜਾਣੇ ਆ। ਇੱਕ ਆਪਣੇ ਕੋਲ ਆ ਵੀ ਖੜਾ ਬਾਈ ਹਰੇ ਰੰਗ ਵਾਲਾ ਸਵਰਾਜ।
ਲੋ ਸਰ।
ਠੀਕ ਹੈ ਜੀ। ਇਹ ਵੀ ਆਪਣੇ ਕੋਲ ਟਰੈਕਟਰ ਸੇਲ ਤੇ ਹੈ।
ਹਰਾ ਸੁਰਜਾ।
ਟਰੈਕਟਰ ਵਿੱਚ ਕੱਟੇ ਸੀ ਆਪਾਂ ਨੇ ਬਾਈ। ਤੇ ਕਈ ਵੀਰ ਕਹਿੰਦੇ ਨੇ ਵੀਰੇ ਪੈਸੇ ਵੱਧ ਆ, ਜੇ ਪੈਸੇ ਵੱਧ ਆ ਬਾਈ ਇਹਦੇ ਤਾਂ ਟਰੈਕਟਰ ਦੇ ਪੈਸੇ ਵੀ ਲੱਗੇ ਹੋਏ ਆ। ਠੀਕ ਹੈ ਜੀ।
ਟਾਇਰ ਨਵੇਂ ਪਏ ਵੇ ਚਾਰੇ।
ਟਾਇਰ ਬਾਈ ਨਵੇਂ ਤਾਂ ਨਹੀਂ ਕਹਿ ਸਕਦੇ, 70 75 ਪੈਸੇ ਟਾਇਰ ਆ BKT ਦੇ।
ਨਵੇਂ ਹੋਏ।
ਟਰੈਕਟਰ ਬਾਈ ਇੰਜਣ ਗੇਅਰ ਦਾ ਇੰਨਾ ਵਧੀਆ ਵੀ ਜਿਹੜਾ ਲੈ ਕੇ ਜਾਊ ਯਾਦ ਰੱਖੂਗਾ ਟਰੈਕਟਰ। ਠੀਕ ਹੈ ਜੀ। ਸੀਟ ਸੂਟ ਆ ਵੀ ਇਹਦਾ ਗੇਅਰ ਵੀ ਚੇਂਜ ਕਰਿਆ ਵਾ, ਚਾਰ ਗੇਅਰ ਵਾਲਾ ਗੇਅਰ ਲਾਇਆ ਵਾ ਇਹਨੂੰ, ਬੜਾ ਗੇਅਰ ਪਾਇਆ ਵਾ ਬਾਈ।
ਬੜਾ ਪਾਇਆ 55 ਵਾਲਾ।
ਇੰਜਣ ਦਾ ਕੰਮ, ਸਾਰੀ ਕਿੱਟ ਨਵੀਂ ਪਈ ਹੋਈ ਆ, ਰੇਡੀਏਟਰ ਨਵਾਂ ਲੱਗਿਆ ਵਾ। ਠੀਕ ਹੈ। ਸੀਟ ਬਾਈ ਜਮਾਂ ਨਵੀਂ ਹੋਲੈਂਡ ਦੀ ਲੱਗੀ ਵੀ ਹੈ ਜੀ।
ਸੀਟ ਤਾਂ ਨਵੀਂ ਹੋਈ ਹੈ।
ਠੀਕ ਆ। ਪਿਛਲੇ ਆਹ ਲਿੰਕਾਂ ਦੇਖ ਲੈ ਬਾਈ ਕਰਨ ਵੀਰ ਵੀਰੇ, ਹੁੱਕ ਹੱਕ ਨਵੀਂ ਆ, 540 ਚੱਕਰ ਹੋਇਆ ਵਾ।
ਆ ਵੀ ਨਵਾਂ ਪਿਆ ਸਰ। ਹੂੰ।
ਟਰੈਕਟਰ ਦਾ ਲਿਫਟ ਲੁਫਟ ਐਨ ਓਕੇ ਆ ਬਾਈ, ਪੂਰੀ ਤਸੱਲੀ ਦਾ। ਲਾਈਟ ਪਿਛਲੀ ਨਵੀਂ ਲਾਈ ਹੋਈ ਆ। ਪੂਰਾ ਵਧੀਆ ਵੀਰਾਂ ਕੋਲ ਟਰੈਕਟਰ ਆ ਬਾਈ। ਆ ਵੀ ਦੇਖ ਲੈ ਵੀਰੇ, ਬਾਹਰ ਕੱਢਿਆ ਹੋਇਆ ਸਿਲੰਡਰ। ਠੀਕ ਆ। ਕਿਸੇ ਚੀਜ਼ ਦੀ ਕਮੀ ਨਹੀਂ ਹੈਗੀ ਬਾਈ ਟਰੈਕਟਰ ਦੇ ਵਿੱਚ।
ਨਾਲ ਲੀਕੇਜ ਹੈ ਕਿਤੇ?
ਹਾਂ, ਇਹਦਾ ਮੁੱਲ 1.25 ਲੱਖ ਰੁਪਈਆ, ਬਾਕੀ ਮਾਨਦਾਨ ਮੌਕੇ ਤੇ ਕਰਾਂਗੇ ਬਾਈ ਜਿੰਨਾ ਵੀ ਹੋਇਆ।
ਲੀਕੇਜ ਦਿਖਾ ਮੇਰੇ। 1.25 ਲੱਖ।
1.25 ਲੱਖ, ਇਕੱਲਾ ਹੀ 1.25 ਲੱਖ ਹੈ।
ਤੇ ਇਹ ਕੋਈ 82 ਮਾਡਲ ਸਮਝ ਕੇ ਨਾ ਲੈ ਕੇ ਆਇਓ। ਕੰਮ ਇਹਦੇ ਦਾ ਟਰੈਕਟਰ ਦੇ ਹੈਗੀ ਰੁਪਈਏ ਬਹੁਤ ਲੱਗੇ ਹੋਏ। ਜਿਹੜੇ ਬੰਦੇ ਨੇ ਇੱਕ ਵਾਰ ਆ ਕੇ ਟਰੈਕਟਰ ਚਲਾ ਲਿਆ, ਐਨ ਬੰਦਾ ਟਰੈਕਟਰ ਲੈ ਕੇ ਜਾਊਗਾ, ਇਹ ਵੀ ਗਾਰੰਟੀ ਹੈ। ਤੇ ਬਾਕੀ ਵੀਰੇ ਇਹਦਾ ਰੇਟ ਹੈਗਾ 1.25 ਲੱਖ ਰੁਪਈਆ, 82 ਮਾਡਲ ਹੈ।
ਅੱਛਾ ਜੀ।
ਠੀਕ ਹੈ ਜੀ। ਬਾਕੀ ਕਿਸੇ ਹੋਰ ਮੇਰੇ ਵੀਰ ਨੇ ਟਰੈਕਟਰ ਲੈਣਾ ਜਾਂ ਵੇਚਣਾ ਹੁੰਦਾ ਤਾਂ ਆਪਣੇ ਨਾਲ ਜ਼ਰੂਰ ਕਨੈਕਟ ਕਰ ਸਕਦਾ ਜੀ। ਨੰਬਰ ਆਪਣਾ 8146178790।
ਓਕੇ।
ਠੀਕ ਹੈ ਜੀ।
ਸਟਾਰਟ ਕਰਕੇ ਦਿਖਾ ਦਿਓ ਟਰੈਕਟਰ।
ਲੋਡ ਨਹੀਂ ਕਰਨਾ ਇਹਨੂੰ, ਓਕੇ ਹੀ ਆ।
ਹਾਂ।
ਸਿਰੇ ਹੀ ਹੈ ਕੰਮ।
ਅੱਛਾ, ਅੱਛਾ।
ਤੇ ਬਾਕੀ ਬਈ ਟਾਈਮ ਹੋ ਗਿਆ ਸਾਡਾ ਟਰੈਕਟਰ ਅੰਦਰ ਲਾਉਣ ਦਾ, ਤੇ ਅਸੀਂ 6 ਕੁ ਵਜੇ ਟਰੈਕਟਰ ਅੰਦਰ ਲਾ ਦਿੰਦੇ ਆ। ਠੀਕ ਹੈ ਜੀ। ਤੇ ਬਾਕੀ ਠੀਕ ਹੈ ਵੀਰੇ।
ਠੀਕ ਹੈ।
ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਵੀਡੀਓ ਚੰਗੀ ਲੱਗੀ ਤਾਂ ਲਾਈਕ ਕਰ ਦਿਓ, ਆਪਣੇ YouTube channel ਨੂੰ ਕਰ ਦਿਓ ਸਬਸਕ੍ਰਾਈਬ। ਮਿਲਦੇ ਹਾਂ ਕਿਸੇ ਹੋਰ ਨਵੇਂ ਬਲੌਗ। ਸਾਰੇ ਵੀਰਾਂ ਦਾ ਧੰਨਵਾਦ।